ਗਿਆ ਵਿਦੇਸ਼ ਤੇ ਪਿੱਛੋਂ ਘਰਵਾਲੀ ਨੇ ਨਵਾਂ ਹੀ ਚੰਨ ਚਾੜ੍ਹ ਦਿੱਤਾ। ਦੋ ਬੱਚਿਆਂ ਦੀ ਮਾਂ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ। ਪਰਿਵਾਰ ਵੱਲੋਂ ਇਲਜ਼ਾਮ ਲਗਾਏ ਗਏ ਨੇ ਤੇ ਘਰ ਦੇ ਵਿੱਚੋਂ ਗਹਿਣੇ ਵੀ ਚੁੱਕ ਕੇ ਇਹ ਔਰਤ ਫਰਾਰ ਹੋ ਗਈ ਹੈ। ਇਹ ਇਲਜ਼ਾਮ ਲਗਾਏ ਗਏ ਨੇ ਪਰਿਵਾਰ ਦੇ ਵੱਲੋਂ, ਸਹੁਰਾ ਪਰਿਵਾਰ ਵੱਲੋਂ। ਦੋ ਬੱਚਿਆਂ ਦੀ ਮਾਂ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਹੈ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਤੜਥੱਲੀ ਮਚ ਗਈ ਹੈ। ਪੂਰੇ ਪਿੰਡ ਦੇ ਵਿੱਚ ਪੰਚਾਇਤ ਇਕੱਠੀ ਕਰ ਲਈ ਗਈ ਹੈ ਤੇ ਪਰਿਵਾਰ ਵੱਲੋਂ, ਸਹੁਰਾ ਪਰਿਵਾਰ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਕਿ ਦੋ ਬੱਚਿਆਂ ਦੀ ਮਾਂ ਆਪਣੇ ਪ੍ਰੇਮੀ ਦੇ ਨਾਲ ਫਰਾਰ ਹੋ ਗਈ ਹੈ, ਜਿਸ ਦੇ ਦੋ ਬੱਚੇ ਨੇ ਤੇ ਉਸ ਦਾ ਘਰ ਵਾਲਾ ਜਿਹੜਾ ਉਹ ਬਾਹਰ ਗਿਆ ਆ ਤੇ ਪਿੱਛੋਂ ਘਰ ਵਾਲੀ ਨੇ ਇਹ ਚੰਨ ਚਾੜ੍ਹ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਵੱਲੋਂ ਪੂਰੀ ਪੰਚਾਇਤ ਇਕੱਠੀ ਕਰ ਲਈ ਗਈ ਹੈ ਤੇ ਇਲਜ਼ਾਮ ਲਗਾਏ ਗਏ ਨੇ ਇਸ ਲੇਡੀ ਦੇ ਉੱਤੇ, ਔਰਤ ਦੇ ਉੱਤੇ, ਜਿਹੜੀ ਦੋ ਬੱਚਿਆਂ ਦੀ ਮਾਂ ਆ ਤੇ ਆਪਣੇ ਪ੍ਰੇਮੀ ਦੇ ਨਾਲ ਇਹ ਫਰਾਰ ਹੋ ਗਈ ਹੈ। ਸਹੁਰਾ ਪਰਿਵਾਰ ਨੇ ਦੋਸ਼ ਲਗਾਇਆ ਕਿ ਉਹ ਘਰ ਦੇ ਵਿੱਚੋਂ ਸੋਨੇ ਦੇ ਗਹਿਣੇ ਤੇ ਨਕਦੀ ਵੀ ਲੈ ਗਈ ਹੈ, ਜਿਸ ਸੰਬੰਧੀ ਉਹਨਾਂ ਪੁਲਿਸ ਵਿੱਚ ਸ਼ਿਕਾਇਤ ਵੀ ਦਰਜ ਕਰਾਈ ਹੈ। ਵਿਆਹੁਤਾ ਦੇ ਸਹੁਰਾ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਲੜਕਾ ਵਿਦੇਸ਼ ਗਿਆ ਹੋਇਆ ਅਤੇ ਨੂੰਹ ਦੋ ਬੱਚਿਆਂ ਸਮੇਤ ਉਹਨਾਂ ਦੇ ਨਾਲ ਰਹਿੰਦੀ ਹੈ। ਲੰਘੀ 14 ਫਰਵਰੀ ਦੀ ਅੱਧੀ ਰਾਤ ਨੂੰ, ਵੈਲੈਂਟਾਈਨ ਦੀ ਰਾਤ ਦੇ ਅੱਧੀ ਰਾਤ ਨੂੰ ਜਦੋਂ ਬੱਚਿਆਂ ਦੇ ਰੋਣ ਦੀ ਆਵਾਜ਼ ਆਈ ਤਾਂ ਪਰਿਵਾਰ ਨੇ ਦੇਖਿਆ ਕਿ ਉਹ ਇਕੱਲੇ ਸਨ ਤੇ ਮਨਦੀਪ ਕੌਰ ਉੱਥੇ ਮੌਜੂਦ ਨਹੀਂ ਸੀ। ਜਾਂਚ ਕਰਨ ਤੇ ਪਤਾ ਲੱਗਾ ਤੇ ਪਿੰਡ ਦੇ ਹੀ ਇੱਕ ਨੌਜਵਾਨ ਨਾਲ ਉਸਦੇ ਸਬੰਧ ਸਨ, ਜਿਸ ਨਾਲ ਉਹ ਫਰਾਰ ਹੋ ਗਈ ਹੈ। ਸਹੁਰਾ ਪਰਿਵਾਰ ਨੇ ਦੋਸ਼ ਲਗਾਇਆ ਕਿ ਤਕਰੀਬਨ 7 ਤੋਲੇ ਸੋਨਾ, ਸੋਨੇ ਦੇ ਗਹਿਣੇ, 90,000 ਰੁਪਏ ਦੀ ਨਕਦੀ ਵੀ ਨਾਲ ਲੈ ਗਈ ਹੈ। ਇਸ ਘਟਨਾ ਨਾਲ ਪਿੰਡ ਵਿੱਚ ਕਾਫੀ ਰੋਸ ਵੀ ਪਾਇਆ ਜਾ ਰਿਹਾ ਹੈ। ਪਰਿਵਾਰ ਵੱਲੋਂ ਪੂਰੀ ਪੰਚਾਇਤ ਇਕੱਠੀ ਕਰ ਲਈ ਗਈ ਹੈ, ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਇਸ ਔਰਤ ਦੀ ਭਾਲ ਵੀ ਕੀਤੀ ਜਾ ਰਹੀ ਹੈ। ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਘਰ ਦੇ ਵਿੱਚੋਂ ਸੋਨਾ ਤੇ ਨਕਦੀ ਲੈ ਕੇ ਇਹ ਫਰਾਰ ਹੋ ਗਈ ਹੈ, ਜਦਕਿ ਇਸ ਦਾ ਘਰ ਵਾਲਾ ਜਿਹੜਾ ਆ ਉਹ ਵਿਦੇਸ਼ ਗਿਆ ਹੋਇਆ ਹੈ। ਦੋ ਬੱਚਿਆਂ ਦੀ ਮਾਂ ਵੈਲੈਂਟਾਈਨ ਡੇ ਦੇ ਰਾਤ ਨੂੰ ਇਹ ਕਾਰਾ ਕਰ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਰੋਸ ਪ੍ਰਗਟਾਇਆ ਜਾ ਰਿਹਾ ਹੈ। ਉਸ ਦੇ ਵੱਲੋਂ, ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ, ਪਰ ਇਹ ਜਿਹੜੀ ਔਰਤ ਆ ਇਹ ਵੈਲੈਂਟਾਈਨ ਡੇ ਵਾਲੀ ਰਾਤ ਨੂੰ ਇਹ ਕਾਰਾ ਕਰਕੇ ਘਰ ਦੇ ਵਿੱਚੋਂ ਫਰਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਪੰਚਾਇਤ ਇਕੱਠੀ ਕਰਕੇ ਇਸ ਔਰਤ ਦੇ ਖਿਲਾਫ ਸ਼ਿਕਾਇਤ ਦਿੱਤੀ ਗਈ ਤੇ ਹੁਣ ਪੁਲਿਸ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਘਟਨਾ ਆ 14 ਫਰਵਰੀ ਦੀ ਅੱਧੀ ਰਾਤ ਨੂੰ ਹੋਈ ਵਾਪਰੀ ਹੈ।
ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਦੂਸਰੇ ਪਾਸੇ ਜਦੋਂ ਥਾਣਾ ਮੁਖੀ ਪਵਿੱਤਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਨਦੀਪ ਕੌਰ ਦੀ ਗੁੰਮਸ਼ੁਦਗੀ ਸੰਬੰਧੀ ਸਹੁਰੇ ਪਰਿਵਾਰ ਨੇ ਰਿਪੋਰਟ ਦਰਜ ਕਰਵਾਈ ਸੀ, ਪਰ ਸਾਨੂੰ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਪੱਤਰ ਪ੍ਰਾਪਤ ਹੋਇਆ, ਜਿਸ ਵਿੱਚ ਮਨਦੀਪ ਕੌਰ ਤੇ ਉਸਦੇ ਪ੍ਰੇਮੀ ਨੇ ਅਪੀਲ ਦਾਇਰ ਕੀਤੀ ਹੈ ਕਿ ਉਹ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਰਹਿੰਦੇ ਨੇ, ਜਿਨ੍ਹਾਂ ਨੂੰ ਕੁਝ ਲੋਕਾਂ ਤੋਂ ਖਤਰਾ ਹੈ, ਇਸ ਲਈ ਸਾਡੀ ਸੁਰੱਖਿਆ ਯਕੀਨੀ ਬਣਾਈ ਜਾਵੇ। ਉਹਨਾਂ ਦੱਸਿਆ ਕਿ ਇਸ ਸੰਬੰਧੀ ਮਾਣਯੋਗ ਕੋਰਟ ਵਿੱਚ ਜਵਾਬ ਪੇਸ਼ ਕਰ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਤੇ ਉੱਥੇ ਹੀ ਕੀ ਕਹਿਣਾ ਸੀ ਪਰਿਵਾਰ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਗੱਲਬਾਤ ਜੀ ਕੋਈ ਨਹੀਂ ਹੋਈ, ਮੇਰੀ ਨੂੰਹ ਉੱਠ ਕੇ ਚਲੇ ਗਈ। ਜਦ ਮੈਂ ਉੱਠੀ ਆ, ਮੇਰਾ ਪੋਤਾ ਰੋ ਰਿਹਾ ਸੀ, ਮੁੰਡਾ ਉਹਦਾ ਮੁੰਡਾ ਰੋ ਗਿਆ। ਫਿਰ ਮੈਂ ਉੱਠ ਕੇ ਸਾਰੇ ਪਾਸੇ ਦੇਖਿਆ, ਫੋਨ ਕਰਿਆ, ਲੱਭੀ ਕਿਹੜੀ ਕਿਤੇ ਨਹੀਂ ਲੱਭੀ। ਗਹਿਣਾ ਗੱਟਾ ਸਭ ਲੈ ਗਈ। ਤੇ ਮੈਂ ਆਪਣੇ ਦੂਏ ਮੁੰਡਿਆਂ ਨੂੰ ਫੋਨ ਕਰਿਆ ਵੀ ਉਹ ਉਹਨਾਂ ਨੂੰ ਫੋਨ ਕਰਿਆ ਸੀ, ਦੇਖਭਾਲ ਕੀਤੀ ਵੀ ਪਿੰਡ ਦਾ ਮੁੰਡੇ ਨਾਲ ਚਲੇ ਗਏ।
ਕੋਈ ਸਮਾਨ ਸਮੂਨ ਵੀ ਕੋਈ ਗਾਇਬ ਹੋਇਆ ਜੀ?
ਸਾਡਾ ਸਮਾਨ ਸਾਰੀਆਂ ਟੂਮਾਂ ਟੱਲੀਆਂ ਸਭ ਲੈ ਗਏ। ਦੇਖੋ, ਅਸੀਂ ਤਾਂ ਇਹ ਵੀ ਕਹਿੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਆਪਣਿਆਂ ਨੂੰ ਦੇਖੇ ਆ ਕੇ।
ਤੇ ਕਿੰਨਾ ਟਾਈਮ ਹੋ ਗਿਆ ਸੀ ਵਿਆਹ ਨੂੰ ਜੀ?
ਵਿਆਹ ਨੂੰ ਹੋ ਗਏ 7 ਸਾਲ ਹੋ ਗਏ।
ਤੇ ਤੁਹਾਡਾ ਬੇਟਾ ਕਿੱਥੇ ਰਹਿੰਦਾ ਜੀ?
ਸਾਡਾ ਬੇਟਾ ਇਟਲੀ ਰਹਿੰਦਾ।
ਤੇ ਕਿੰਨੇ ਬੱਚੇ ਸੀ ਉਹਨਾਂ ਦੇ?
ਉਹਨਾਂ ਦੇ ਬੱਚੇ ਦੋ ਆ ਜੀ, ਗੁੱਡੀ 5 ਸਾਲ ਦੀ ਹੈ, ਬੱਚਾ 2 ਸਾਲ ਦਾ ਹੈ।
ਤੇ ਤੁਸੀਂ ਕੋਈ ਰਿਪੋਰਟ ਲਿਖਾਈ ਗਈ ਹੈ ਜੀ?
ਰਿਪੋਰਟ ਜੀ ਅਸੀਂ ਬਲੋਲਪੁਰ ਲਿਖਾਈ ਹੈ ਜੀ, ਪਤਾ ਨਹੀਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਤਾਂ ਇਹੀ ਮੰਗ ਹੈ ਵੀ ਬੱਚਿਆਂ ਨੂੰ ਮੈਂ ਸਾਂਭਣ ਜੋਗੀ ਨਹੀਂ।
ਗੱਲਬਾਤ ਇੱਦਾਂ ਹੋਈ ਜੀ, ਆਪਣੇ ਪਿੰਡ ਦੇ ਵਿੱਚੋਂ ਸਤਪਾਲ ਸਿੰਘ ਹੈ ਜੀ, ਉਹ ਇਸ ਟਾਈਮ ਇਟਲੀ ਦੇ ਵਿੱਚ ਡਿਊਟੀ ਕਰਦੇ ਆ ਆਪਣੀ। ਉਹਦੀ ਵਾਈਫ ਸੀਗੀ ਤੇ ਆਪਣੇ ਪਿੰਡ ਦੇ ਹੀ ਕਿਸੇ ਮੁੰਡੇ ਨਾਲ ਵੀ ਉਹਦਾ ਰਿਲੇਸ਼ਨ ਸੀਗੇ ਤੇ ਉਹ ਚਲੇ ਗਏ ਸੀਗੇ 14 ਫਰਵਰੀ ਨੂੰ। ਸੋ ਸਾਨੂੰ ਪਤਾ ਲੱਗਿਆ, ਪੰਚਾਇਤ ਨੂੰ ਅਸੀਂ ਪੁੱਛਗਿੱਛ ਕੀਤੀ ਆ, ਪਰ ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸਾਨੂੰ ਸੋਧ ਨਹੀਂ ਮਿਲੀ ਹੈਗੀ। ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਪੁਲਿਸ ਕੰਪਲੇਂਟ ਵੀ ਕੀਤੀ ਆ, ਪਰ ਪੁਲਿਸ ਨੇ ਵੀ ਕੋਈ ਸਖਤ ਐਕਸ਼ਨ ਨਹੀਂ ਲਿਆ ਹੈਗਾ। ਅੱਜ ਤਕਰੀਬਨ ਕਾਫੀ ਦਿਨ ਹੋ ਗਏ ਆ, ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਕਿੱਥੇ ਰਹਿ ਰਹੇ, ਕਿੱਥੇ ਨਹੀਂ ਰਹਿ ਰਹੇ ਉਹ। ਸਾਡੀ ਤਾਂ ਰਿਕੁਐਸਟ ਇਹੀ, ਚਲੋ ਉਹਨਾਂ ਤੋਂ ਜੇ ਗਲਤੀ ਹੋਈ ਵੀ ਆ ਤਾਂ ਉਹ ਗਲਤੀ ਮੰਨ ਕੇ ਆਪਣੇ ਘਰੇ ਆ ਜਾਣ, ਕਿਉਂਕਿ ਉਹਦੇ ਬੱਚੇ ਆ ਜੀ, ਇੱਕ ਬੱਚਾ ਬੇਟਾ ਆ ਤਕਰੀਬਨ 2 ਸਾਲ ਦਾ ਆ ਜੀ, ਇੱਕ ਬੇਟੀ ਆ 5 ਸਾਲ ਦੀ। ਜੇ ਆਪਣੇ ਬੱਚੇ ਨੂੰ ਆ ਕੇ ਸੰਭਾਲ ਲੈਂਦੇ ਆ ਉਹ, ਕਿਉਂਕਿ ਬੱਚਿਆਂ ਦੀ ਜਿਹੜੀ ਗਾਹਾਂ ਮੰਨ ਲਓ ਉਹਨਾਂ ਦੀ ਆਪਣੇ ਜਿੱਦਾਂ ਕਿ ਰਿਸਪੌਂਸਿਬਿਲਟੀ ਹੈਗੀ ਆ ਜਾਂ ਉਹਨਾਂ ਦੀ ਜੋ ਵੀ ਹੈਗੀ ਸਾਰ ਸੰਭਾਲ, ਉਹ ਇੱਕ ਮਾਂ ਹੀ ਕਰ ਸਕਦੀ ਹੈ ਜੀ ਉਹ।
ਸੋ ਕਈ ਵਾਰ ਬੰਦੇ ਤੋਂ ਗਲਤੀ ਹੋ ਜਾਂਦੀ ਆ। ਹੁਣ ਅਸੀਂ ਕਹਿੰਦੇ ਆ ਸਾਰੀ ਪੰਚਾਇਤ, ਹੋਰ ਵੀ ਜਿਹੜੇ ਨਗਰ ਵਾਸੀ ਪਿੰਡ ਵਾਲੇ ਆ, ਜੇ ਉਹ ਤੋਂ ਗਲਤੀ ਹੋਈ ਵੀ ਆ, ਚਲੋ ਅਸੀਂ ਉਹਦੀ ਗਲਤੀ ਦਾ ਅਹਿਸਾਸ ਕਰਾ ਕੇ ਉਹਨੂੰ ਉਹਦੇ ਘਰ ਛੱਡ ਦਾਂਗੇ ਇੱਥੇ, ਵੀ ਆਪਣੇ ਬੱਚਿਆਂ ਨੂੰ ਸੰਭਾਲ ਲੂਗੀ ਜੀ ਉਹ। ਅਸੀਂ ਇਹੀ ਸਾਡੀ ਤਾਂ ਇਹੀ ਰਿਕੁਐਸਟ ਆ ਜੀ ਇਹ। ਬਾਕੀ ਚਲੋ ਪਿੰਡ ਦੇ ਵਿੱਚ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਆ, ਜੇ ਉਹਨੇ ਗਲਤੀ ਕੀਤੀ ਆ, ਜੇ ਉਹਨੂੰ ਗਲਤੀ ਦਾ ਅਹਿਸਾਸ ਹੁੰਦਾ ਆ ਤੇ ਗਲਤੀ ਦਾ ਅਹਿਸਾਸ ਕਰਕੇ ਆਪਣੇ ਘਰੇ ਆ ਜਾਵੇ ਵਾਪਸ ਉਹ। ਅਸੀਂ ਰਿਕੁਐਸਟ ਕਰ ਲਾਂਗੇ ਪੰਚਾਇਤ ਤੌਰ ਤੋਂ ਵੀ ਉਹ ਤੋਂ ਗਲਤੀ ਹੋ ਗਈ ਆ, ਵੀ ਆਪਣੇ ਬੱਚਿਆਂ ਨੂੰ ਸੰਭਾਲ ਲਵੇ ਜੀ ਆ ਕੇ ਉਹ। ਇਸ ਸੰਬੰਧ ਵਿੱਚ ਅਸੀਂ ਚਲੋ ਉਹਨਾਂ ਦੇ ਪਰਿਵਾਰਕ ਨਾਲ ਵੀ ਗੱਲਬਾਤ ਕੀਤੀ ਸੀ, ਜੇ ਤੁਹਾਨੂੰ ਕੋਈ ਪਤਾ ਹੈਗਾ ਮੁੰਡੇ ਦਾ ਜਾਂ ਕੁੜੀ ਦਾ, ਤੁਸੀਂ ਉਹਨਾਂ ਨੂੰ ਬੁਲਾਓ ਆਪਣੇ ਘਰ ਦੇ ਵਿੱਚ, ਅਸੀਂ ਉਹਨਾਂ ਨੂੰ ਉਹਦੇ ਘਰ ਛੱਡ ਦੇਵਾਂਗੇ ਪੰਚਾਇਤ ਤੌਰ ਤੇ, ਤੇ ਔਰ ਆਪਣੇ ਬੱਚਿਆਂ ਨੂੰ ਸੰਭਾਲੇ। ਤਾਂ ਸਾਡੀ ਤਾਂ ਇਹੀ ਰਿਕੁਐਸਟ ਆ ਜੀ ਇਹ।
ਸਰ, ਗੱਲਬਾਤ ਇਦਾਂ ਹੋਈ ਆ, 14 ਫਰਵਰੀ ਰਾਤ ਨੂੰ 11 ਵਜੇ ਸਾਡੇ ਚਾਚਾ ਜੀ, ਜੋ ਕਿ ਇਟਲੀ ਵਿੱਚ ਰਹਿੰਦੇ ਆ, ਸਤਪਾਲ ਸਿੰਘ, ਉਹਨਾਂ ਦੀ ਜਿਹੜੀ ਧਰਮ ਪਤਨੀ ਆ ਮਨਦੀਪ ਕੌਰ, ਉਹ ਪਿੰਡ ਦੇ ਕਿਸੇ ਵਿਅਕਤੀ ਨਾਲ ਘਰੋਂ ਭੱਜ ਗਈ ਆ ਤੇ ਉਹ ਦੋਨੇ ਜਾਂਦੇ ਜਾਂਦੇ ਇਹਨਾਂ ਦੇ ਘਰ ਦੇ ਵਿੱਚੋਂ 7-8 ਤੋਲੇ ਦੇ ਕਰੀਬ ਸੋਨਾ ਤੇ ਲਗਭਗ 90,000 ਰੁਪਇਆ ਨਗਦੀ ਵੀ ਲੈ ਗਏ ਆ।
ਕਿੰਨੇ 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 ਬੱਚੇ ਸੀ ਉਹਨਾਂ ਦੇ?
ਉਹਨਾਂ ਦੇ ਦੋ ਬੱਚੇ ਆ ਜੀ, ਇੱਕ ਉਹਨਾਂ ਦੀ ਬੇਟੀ ਆ 5 ਕੁ ਸਾਲ ਦੇ ਤਕਰੀਬਨ ਉਹਨਾਂ ਦੀ ਉਮਰ ਆ ਤੇ ਇੱਕ ਉਹਨਾਂ ਦਾ ਬੇਟਾ 3 ਕੁ ਸਾਲ ਦਾ ਜੀ।
2 ਸਾਲ।
2 ਸਾਲ ਦਾ ਜੀ।
2 ਸਾਲ।
ਤੇ ਜਿਹੜੇ ਤੁਹਾਡੇ ਚਾਚਾ ਜੀ ਕਿੱਥੇ ਨੇ ਉਹ ਹੈ?
ਉਹ ਇਟਲੀ ਰਹਿੰਦੇ ਆ ਜੀ, ਹੁਣ ਪਿਛਲੇ 1 ਸਾਲ ਤੋਂ ਇਟਲੀ ਰਹਿ ਰਹੇ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਪਿੰਡ ਦੇ ਉਹ ਚਲੇ ਗਏ ਨੇ?
ਵੀ ਉਹ 14 ਤਰੀਕ ਦੀ ਰਾਤ ਨੂੰ ਉਹ ਸਾਡੇ ਉਹਨਾਂ ਦੇ ਮਾਤਾ ਜੀ ਹੋਈ, ਸਾਡੇ ਜਿਹੜਾ ਚਾਚਾ ਜੀ ਉਹਨਾਂ ਦੇ ਮਾਤਾ ਜੀ ਇੱਥੇ ਉਹਨਾਂ ਦੇ ਨਾਲ ਸੀ। ਜਦੋਂ ਉਹਨਾਂ ਦਾ ਬੱਚਾ ਜਿਹੜਾ ਛੋਟਾ ਸੀ ਉਹ ਰਾਤ ਨੂੰ ਉੱਠਿਆ ਤੇ ਰੋਣ ਲੱਗ ਪਿਆ ਤੇ ਉਹਨਾਂ ਨੇ ਕਿਹਾ ਆਪਣੀ ਨੂੰਹ ਨੂੰ ਵੀ ਬੇਟਾ ਬੱਚੇ ਨੂੰ ਚੱਕੋ ਤੇ ਬੱਚਾ ਰੋ ਰਿਹਾ, ਤੇ ਉਹ ਕਿਤੇ ਲੱਭੇ ਨਹੀਂ ਉਹਨਾਂ ਨੂੰ। ਫਿਰ ਉਹਨਾਂ ਨੇ ਸਾਨੂੰ ਡਰ ਕੇ ਫੋਨ ਕੀਤਾ ਵੀ ਰਾਤ ਨੂੰ ਲੱਭ ਨਹੀਂ ਰਹੇ, ਪਤਾ ਨਹੀਂ ਕਿੱਥੇ ਚਲੇ ਗਏ ਆ। ਤੇ ਫਿਰ ਅਸੀਂ ਜਦੋਂ ਮੌਕੇ ਤੇ ਆਏ ਆ, ਅਸੀਂ ਬਹੁਤ ਰਾਤ ਨੂੰ ਭਾਲ ਕੀਤੀ ਆ, 2-3 ਘੰਟੇ, ਸਾਨੂੰ ਉਹ ਕਿਤੇ ਨਹੀਂ ਲੱਭੇ।
ਕਿੰਨਾ ਟਾਈਮ ਹੋ ਗਿਆ ਸੀ ਉਹਨਾਂ ਦੇ ਵਿਆਹ ਨੂੰ?
ਲਗਭਗ 7-8 ਸਾਲ ਹੋ ਗਏ ਜੀ।
ਤੇ ਤੁਹਾਡੇ ਵੱਲੋਂ ਕੋਈ ਰਿਪੋਰਟ ਲਿਖਾਈ ਗਈ ਹੈ?
ਸਾਡੇ ਵੱਲੋਂ ਹਾਂਜੀ, ਅਸੀਂ ਆਪਣੇ ਬਹਿਲੋਲਪੁਰ ਚੌਂਕੀ ਸਾਨੂੰ ਪੈਂਦੀ, ਥਾਣਾ ਮਾਛੀਵਾੜਾ ਸਾਹਿਬ, ਅਸੀਂ ਉੱਥੇ ਰਿਪੋਰਟ ਬਕਾਇਦਾ ਕਰੀ ਹੋਈ ਹੈ।
ਹਾਂਜੀ।
ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ?
ਪ੍ਰਸ਼ਾਸਨ ਵੱਲੋਂ ਇੱਕ ਦਿਨ ਡੇਢ ਦੋ ਦਿਨ ਪਹਿਲਾਂ ਬਿਆਨ ਲੈ ਕੇ ਗਏ ਨੇ ਪ੍ਰਸ਼ਾਸਨ ਵੱਲੋਂ ਪੁਲਿਸ ਵਾਲੇ, ਪਰ ਉਸ ਤੋਂ ਬਾਅਦ ਹਜੇ ਤੱਕ ਉਹਨਾਂ ਨੇ ਉੱਤੇ ਕੋਈ ਐਕਸ਼ਨ ਨਹੀਂ ਲਿਆ।
ਸਮਾਨ ਕੀ ਕੀ ਲੈ ਗਏ ਆ ਜੀ ਨਾਲ ਤੁਹਾਡਾ ਲੈ ਗਏ ਆ ਜੀ?
ਉਹਨਾਂ ਦੇ ਆਪਣੇ ਜਿਹੜੇ ਉਹਨਾਂ ਦੇ ਪਾਣਯੋਗ ਕੱਪੜੇ ਸੀ ਉਹ ਲੈ ਗਏ ਤੇ 7-8 ਤੋਲੇ ਦੇ ਕਰੀਬ ਗੋਲਡ ਲੈ ਗਏ ਤੇ 90,000 ਰੁਪਏ ਨਗਦੀ ਲੈ ਗਏ ਤੇ ਆਪਣਾ ATM ਵਗੈਰਾ ਲੈ ਗਏ। ਉਹਨਾਂ ਦੇ ਅਕਾਊਂਟ ਦੇ ਵਿੱਚ ਵੀ ਥੋੜੇ ਜਿਹੇ ਪੈਸੇ ਹੈਗੇ ਸੀ ਉਹਨਾਂ ਦੇ, ਸਾਡਾ ਜਿਹੜਾ ਚਾਚਾ ਜੀ ਉਹ ਬਾਹਰੋਂ ਭੇਜਦੇ ਉਹਨਾਂ ਵਾਸਤੇ।
ਤੇ ਬੱਚਿਆਂ ਦੇ ਸਾਰੇ ਪ੍ਰੂਫ, ਆਧਾਰ ਕਾਰਡ, ਜੋ ਵੀ ਜਨਮ ਸਰਟੀਫਿਕੇਟ ਆ ਬੱਚਿਆਂ ਦੇ, ਸਾਰੇ ਹੀ ਲੈ ਗਏ ਉਹ।
ਕੋਈ ਤੁਸੀਂ ਭਾਲ ਕੀਤੀ ਹੈ ਜੀ ਕੋਈ?
ਹਾਂਜੀ, ਅਸੀਂ ਜਿੱਥੇ ਤੱਕ ਤਾਂ ਅਸੀਂ ਜਾ ਸਕਦੇ ਸੀ ਆਪਣੇ ਰਿਸ਼ਤੇਦਾਰੀਆਂ ਦੇ ਵਿੱਚ, ਹੋਰ ਨੇੜੇ ਤੇੜੇ ਦੇ ਸ਼ਹਿਰਾਂ ਦੇ ਵਿੱਚ, ਰੇਲਵੇ ਸਟੇਸ਼ਨ, ਅਸੀਂ ਸਾਰੇ ਪਾਸੇ ਭਾਲ ਕੀਤੀ, ਸਾਨੂੰ ਕਿਤੇ ਨਹੀਂ ਮਿਲੇ ਜੀ।
ਹੁਣ ਮੰਗ ਕੀ ਕਰਦੇ ਹੋ?
ਹੁਣ ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਆ, ਜਿਹੜਾ ਇਹਨਾਂ ਦੇ ਘਰੇ ਚੋਰੀ ਕਰਕੇ ਲੈ ਕੇ ਗਏ ਆ ਜੀ, ਉਹ ਵੀ ਇਹਨਾਂ ਨੂੰ ਬਰਾਮਦ ਕਰਾਇਆ ਜਾਵੇ ਜਾਂ ਇਹਨਾਂ ਦਾ ਨੁਕਸਾਨ ਦੀ ਭਰਪਾਈ ਪ੍ਰਸ਼ਾਸਨ ਵੱਲੋਂ ਕਰੀ ਜਾਵੇ ਤੇ ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹਨਾਂ ਦੇ ਛੋਟੇ ਛੋਟੇ ਬੱਚੇ ਆ ਜੀ, ਉਹ ਹੁਣ ਵਿਚਾਰੇ ਮਾਂ ਤੋਂ ਬਾਹਰੇ ਫਿਰਦੇ ਆ, ਸਾਰੀ ਦਿਹਾੜੀ ਰਾਤ ਨੂੰ ਰੋਂਦੇ ਰਹਿੰਦੇ ਆ, ਉਹਨਾਂ ਨੂੰ ਕੋਈ ਪੁੱਛਣੇ ਵਾਲਾ ਨਹੀਂ ਹੈਗਾ। ਤੇ ਇਹਨਾਂ ਦੀ ਬਹੁਤ ਜਿੱਦਾਂ ਸਮਝ ਲਓ ਵੀ ਪਿੰਡ ਦੇ ਵਿੱਚ ਵੀ ਇਹਨਾਂ ਦੀ ਬਾਅਦ ਇੱਜ਼ਤ ਦੀ ਹਾਨੀ ਹੋਈ ਆ, ਲੋਕੀ ਗੱਲਾਂ ਕਰਦੇ ਆ, ਟੌਂਟ।